ਨੇ ਕਹਿਣਾ, ਦੁੱਧ ਦੇ ਵਿੱਚ ਕਿਹੜਾ ਪਦਾਰਥ ਨਹੀਂ? ਜਿੰਨੇ ਪਦਾਰਥ ਮਰਜ਼ੀ ਦੁੱਧ ਤੋਂ ਤਿਆਰ ਕਰ ਲਓ। 36 ਪ੍ਰਕਾਰ ਦੇ ਭੋਜਨ ਦੁੱਧ ਦੇ ਵਿੱਚੋਂ ਪ੍ਰਾਪਤ ਹੁੰਦੇ ਨੇ। ਚਾਹੇ ਪਨੀਰ ਕੱਢ ਲਓ, ਚਾਹੇ ਤੁਸੀਂ ਮਠਿਆਈਆਂ ਬਣਾ ਲਓ, ਚਾਹੇ ਦਹੀਂ ਬਣਾ ਲਓ, ਚਾਹੇ ਮੱਖਣ ਕੱਢ ਲਓ, ਜੋ ਮਰਜ਼ੀ ਕਰ ਲਓ, ਕਿਤਨੀਆਂ ਕੁਛ ਆਪਾਂ ਕਰ ਸਕਦੇ ਹਾਂ। ਤੇ ਕਹਿੰਦਾ ਨਾਮ ਵਿੱਚ ਕਿਹੜਾ ਪਦਾਰਥ ਨਹੀਂ? ਨਾਮ ਦੇ ਵਿੱਚੋਂ ਜੋ ਚਾਹੇ ਪ੍ਰਾਪਤ ਕਰ ਸਕਦੇ ਹੋ। ਨਾਮ ਇੱਕ ਐਸੀ ਵਸਤੂ ਹੈ, ਪਰ ਨਾਮ ਜਪਣਾ ਹੀ ਔਖਾ ਹੈ। ਤਾਂ ਹੀ ਆਖਿਆ, ਆਖਣ ਔਖਾ ਸਾਚਾ ਨਾਮ। ਕੱਲਾ ਆਖਣਾ ਔਖਾ ਨਹੀਂ, ਆਖਣ ਔਖਾ, ਸੁਣਨ ਔਖਾ, ਸੁਣਨਾ ਵੀ ਔਖਾ ਹੈ। ਕਹਿਣ ਨੂੰ ਵੀ ਜੀ ਨਹੀਂ ਕਰਦਾ, ਸੁਣਨ ਨੂੰ ਵੀ ਜੀ ਨਹੀਂ ਕਰਦਾ।